ਸੌਖਾ ਤਰੀਕਾ, ਬਾਬਿਆਂ ਨੂੰ ਕਹਿ ਦੋ ਹਾਂ ਵੀ ਕੋਈ ਇਹੋ ਜਿਹਾ ਕੋਈ ਚਲੀਹਾ, ਕੋਈ ਚੁਪਹਿਰਾ ਜਾਓ, ਉਹਨਾਂ ਕਾ ਕਿਹੜਾ ਪਾਠ ਕਰਨਾ, ਕੋਈ ਸੰਪਟ ਪਾਠ, ਕੋਈ ਮਹਾ ਸੰਪਟ ਪਾਠ, ਸਿੱਖ ਕੌਮ ਖਰਚਾ ਚੁੱਕਣ ਨੂੰ ਤਿਆਰ ਹੈ, ਕੋਈ ਐਸਾ ਚੁਪਹਿਰਾ, ਕੋਈ ਐਸਾ ਚਲੀਹਾ ਕਰ ਦਿਓ, ਸਾਰੇ ਸਿੱਖਾਂ ਨੂੰ ਬੁਲਾ ਲਓ, ਜਾਓ ਆ ਹੱਲ ਕਰਾ ਕੇ ਦਿਖਾ ਦਿਓ। ਹੈਗਾ ਹੱਲ? ਉਹਨਾਂ ਨੂੰ ਪਤਾ ਨਹੀਂ ਹੱਲ। ਸੌਖਾ ਤਰੀਕਾ ਜੀ, ਸਿੱਖ ਕੌਮ ਕੋਈ ਪਾਠ ਦਾ ਖਰਚਾ ਚੁੱਕਣ ਨੂੰ ਤਿਆਰ ਹੈ। ਇਹ ਜਿਹੜੇ ਚੁਪਹਿਰੇ ਕਰਦੇ ਹੋ, ਕਰਕੇ ਦੇਖੋ, ਮੋਦੀ ਦੇ ਕਰਕੇ ਵੇਖ ਲਓ, ਹੋ ਸਕਦਾ ਕੀ ਪਤਾ ਮੁੜ ਜਾਏ। ਐਵੇਂ ਹੀ ਡਾਂਗਾ ਖਾਂਦੇ ਫਿਰਦੇ ਆ, ਸਾਨੂੰ ਲੋੜ ਹੀ ਕੋਈ ਨਹੀਂ। ਕਈ ਕੋਟ ਅੰਧ ਅਗਿਆਨੀ, ਅੰਧ ਕਹਿੰਦੇ ਨੂੰ ਹਨੇਰੇ ਨੂੰ, ਅਗਿਆਨੀ ਕਹਿੰਦੇ ਨੂੰ ਅਗਿਆਨਤਾ, ਅਗਿਆਨਤਾ ਦਾ ਹਨੇਰਾ। ਕਈ ਤਾਂ ਸਾਰੀ ਉਮਰ ਅਗਿਆਨਤਾ ਦੇ ਵਸ ਪੈ ਕਰਕੇ ਇਸ ਦੁਨੀਆ ਤੋਂ ਚਲੇ ਗਏ। ਕਰੋੜਾਂ ਹੀ ਲੋਕ ਗੁਰਬਾਣੀ ਬਾਰੇ, ਗੁਰੂ ਬਾਰੇ, ਰੱਬ ਬਾਰੇ ਰੰਚਕ ਮਾਤਰ ਵੀ ਨਹੀਂ ਜਾਣ ਸਕੇ, ਹਨੇਰੇ ਦੇ ਵਿੱਚ ਪੈ ਕਰਕੇ ਪਿਛਲੱਗ ਹੋ ਕਰਕੇ ਚਲੇ ਗਏ। ਤੇ ਅੱਜ ਸਮਾਜ ਦੇ ਵਿੱਚ ਪਿਛਲੱਗ ਬਣਾਉਣਾ ਅੰਧ ਗਿਆਨੀ, ਇਹ ਤਾਂ ਸਭ ਬਹੁਤ ਵਧੀਆ ਤਰੀਕਾ। ਭੇਡ ਚਾਲ ਬਣਾਓ ਤੇ ਆਪਣੇ ਮਗਰ ਲਗਾ ਕਰਕੇ ਜਿੰਨਾ ਮਰਜ਼ੀ ਕਰ ਲਓ। ਸਾਡੇ ਸਮਾਜ ਦੇ ਵਿੱਚ ਤੁਸੀਂ ਚੱਲਦੇ ਹੀ ਆ, ਹਰ ਐਤਵਾਰ ਇੱਕ ਵਿਸ਼ੇਸ਼ ਇੱਕ ਚੀਜ਼ ਰੱਖੀ ਜਾਂਦੀ ਹੈ। ਕਾਹਦੇ ਵਾਸਤੇ? ਰੱਬ ਨੂੰ ਪਾਉਣ ਵਾਸਤੇ। ਉਹਦਾ ਕੀ ਨਾਮ ਰੱਖਿਆ ਜੀ ਭਲਾ? ਰੱਬ ਨੂੰ ਪਾਉਣ ਵਾਸਤੇ, ਦਾਤਾਵਾਂ ਲੈਣ ਵਾਸਤੇ। ਇਹਦੇ ਇਹ ਕੰਮ ਕਰੋਗੇ ਦਾਤ ਮਿਲੇਗੀ। ਕਾਹਦੀ? ਜੇ ਪੁੱਤਰ ਚਾਹੀਦਾ ਆਹ ਕੰਮ ਕਰ ਲਓ। ਹਰ ਐਤਵਾਰ ਹੁੰਦਾ ਜੀ, ਟੀਵੀਆਂ ਤੇ ਆਉਂਦਾ ਰੋਜ਼। ਕੀ ਹੈ ਜੀ ਨਾਮ ਦਾ ਭਲਾ? ਚੁਪਹਿਰਾ ਆਉਂਦਾ ਨਾ ਜੀ ਹਰ ਐਤਵਾਰ। ਕਾਹਦੇ ਵਾਸਤੇ? ਜੇ ਪੁੱਤ ਨਹੀਂ ਹੁੰਦਾ ਆਹ ਕੰਮ ਕਰੋ, ਜੇ ਵੀਜ਼ਾ ਨਹੀਂ ਲੱਗਦਾ ਆਹ ਕੰਮ ਕਰੋ, ਜੇ ਘਰ ਦੇ ਵਿੱਚ ਕਲੇਸ਼ ਆ ਤੇ ਆਹ ਕੰਮ ਕਰੋ। ਸੋਚ ਕੇ ਦੇਖਿਓ, ਗੁਰੂ ਸਾਹਿਬ ਨੇ ਬਾਣੀ ਇਸ ਕਰਕੇ ਲਿਖੀ ਹੋਵੇਗੀ, ਜੇ ਪੁੱਤ ਨਹੀਂ ਮਿਲੇਗਾ ਤੇ ਬਾਣੀ ਸੁਖਮਨੀ ਸਾਹਿਬ ਪੜ੍ਹ ਲਈ, ਜੇ ਵੀਜ਼ਾ ਨਹੀਂ ਲੱਗਦਾ ਤੇ ਬਾਣੀ ਪੜ੍ਹ ਲਈ, ਇੱਦਾਂ ਲਿਖਿਆ ਹੋਵੇਗਾ। ਸਤਿਗੁਰੂ ਜੀ ਫਿਰ ਲਿਖ ਕਰਕੇ ਦੇ ਜਾਂਦੇ, ਚਾਰ ਉਦਾਸੀਆਂ ਕਿਉਂ ਕਰਦੇ? ਜੇ ਸਤਿਗੁਰੂ ਜੀ ਨੇ ਬਾਣੀ ਇਸ ਕਰਕੇ ਲਿਖੀ ਸੀ ਤੇ ਉਹਨਾਂ ਨੂੰ ਤੱਤੀ ਤਵੀ ਤੇ ਕਿਉਂ ਬਹਿਣਾ ਪਿਆ? ਉਹ ਤਾਂ ਸੌਖਾ ਸੀ ਨਾ ਫਿਰ। ਫਿਰ ਤਾਂ ਜਹਾਂਗੀਰ ਬਾਦਸ਼ਾਹ ਨੂੰ ਸੁਖਮਨੀ ਸਾਹਿਬ ਦੇ ਜਾਂਦੇ ਸਤਿਗੁਰੂ ਜੀ, ਉਹ ਪੜ੍ਹ ਲੈਂਦਾ, ਉਹਦਾ ਪਾਰ ਉਤਾਰਾ ਹੋ ਜਾਣਾ ਸੀ। ਸੋਚ ਕਰਕੇ ਦੇਖਿਓ, ਗੁਰੂ ਅਰਜਨ ਸਾਹਿਬ ਜੀ ਨੂੰ ਤੱਤੀ ਤਵੀ ਤੇ ਕਿਉਂ ਬਹਿਣਾ ਪਿਆ? ਇਹ ਜਿਹੜੇ ਚੁਪਹਿਰੇ ਕਰਦੇ ਆ ਨਾ, ਇਹਨਾਂ ਨੂੰ ਸਵਾਲ ਕਰਿਓ ਜਾ ਕੇ, ਇਸ ਕਰਕੇ ਬਾਣੀ ਲਿਖੀ ਆ। ਇਹ ਜਿਹੜੇ ਚਲੀਹੀਏ ਕਰਾਉਂਦੇ ਫਿਰਦੇ ਆ, ਇਸ ਕਰਕੇ ਬਾਣੀ ਲਿਖੀ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਨੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ। ਸੋਚਿਆ ਕਦੇ ਜੀ ਕੀ ਉਹਨਾਂ ਦਾ ਕੋਈ ਵੱਟ ਦਾ ਰੌਲਾ ਸੀ? ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਜੀ ਤੇ ਔਰੰਗਜ਼ੇਬ ਦੀ ਵੱਟ ਦਾ ਸਾਂ ਜੀ, ਕੋਈ ਵੱਟ ਦਾ ਰੌਲਾ ਚੱਲਦਾ ਸੀ, ਪਰਿਵਾਰ ਦਾ ਰੌਲਾ ਸੀ?
ਕੀ ਕੋਈ ਧੀਆਂ ਪੁੱਤਰਾਂ ਦਾ ਰੌਲਾ ਸੀ? ਕੀ ਰੌਲਾ ਸੀ? ਰੌਲਾ ਸਾਰਾ ਸੀ ਗੁਰਬਾਣੀ ਵਿਚਾਰਧਾਰਾ ਦਾ। ਜਿਹੜੇ ਅੱਜ ਇਹ ਸਾਧ ਬਾਬੇ ਵਾਰ ਨਹੀਂ ਆਉਣ ਦਿੰਦੇ, ਉਹ ਕਹਿੰਦੇ ਨੇ ਇੱਕ ਕੰਮ ਕਰੋ, ਇਹਨਾਂ ਨੂੰ ਪੜ੍ਹ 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 ਇਸੇ ਚੀਜ਼ ਦੇ ਵਿੱਚ ਪਾਈ ਰੱਖੋ ਤਾਂ ਜੋ ਇਹਨਾਂ ਦੇ ਪੱਲੇ ਕੱਖ ਨਾ ਪਵੇ। ਦਰਾ ਖੈਬਰ ਦਾ ਰਾਹ ਬੰਦ ਕਰਨ ਵਾਲੇ ਕਾਬਲ ਤੋਂ ਕੰਧਾਰ ਤੱਕ ਜਿਨ੍ਹਾਂ ਨੇ ਰਾਜ ਕੀਤਾ ਸੀ ਨਾ, ਉਹਨਾਂ ਨੂੰ ਭੋਰੇ ਪਟਾ ਕੇ ਹੱਥਾਂ ਦੇ ਵਿੱਚ ਸਿਮਰਨੇ ਫੜਾ ਕਰਕੇ ਅੰਦਰ ਬੰਦ ਕਰ ਦਿੱਤਾ। ਅੱਜ ਕੋਈ ਰਾਜ ਦੀ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸੌਖਾ ਤਰੀਕਾ ਦੇ ਦਿੱਤਾ। ਉਹ ਕਹਿੰਦੇ ਇਹਨਾਂ ਨੂੰ ਡੱਕਿਆ ਕਿਵੇਂ ਜਾਵੇ? ਇਹਨਾਂ ਨੂੰ ਤਾਂ ਮਾਰ ਮਾਰ ਕੇ ਵੇਖ ਲਿਆ, ਇਹਨਾਂ ਨੂੰ ਜਿਸਮਾਨੀ ਟੌਰਚਰ ਕਰਕੇ ਦੇਖ ਲਿਆ, ਇਹ ਨਹੀਂ ਮਰਦੇ ਸਿੱਖ। ਕਹਿੰਦੇ ਸਿੱਖ ਕਿਵੇਂ ਮਾਰਿਆ ਜਾਵੇ? ਇਹਨਾਂ ਦੇ ਹੱਥ ਦੇ ਵਿੱਚ ਸਿਮਰਨੇ ਫੜਾ ਦਿਓ, ਲੱਗੇ ਰਹਿਣ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਲੱਗੇ ਰਹਿਣ। ਤੇ ਉਹ ਅਗਲੇ ਰਾਜ ਕਰ ਗਏ ਕਿ ਨਹੀਂ ਕਰ ਗਏ? ਰਾਜ ਅੱਜ ਕਿਹਨਾਂ ਦਾ? ਬਹੁ ਗਿਣਤੀ ਦਾ ਰਾਜ ਹੋ ਗਿਆ ਕਿ ਨਹੀਂ? ਮੁੱਠੀ ਭਰ ਸਿੱਖ ਸਨ, ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਕਿ ਨਹੀਂ ਕੀਤਾ? ਉਹਨਾਂ ਨੇ ਬਾਣੀ ਪੜ੍ਹੀ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਬਾਣੀ ਨੂੰ ਵਿਚਾਰਿਆ ਸੀ। ਤੇ ਜੇ ਉਹ ਵੀ ਭੋਰੇ ਪੱਟ ਕਰਕੇ ਬੈਠੇ ਸੀ ਨਾ, ਬਾਬਾ ਬੰਦਾ ਸਿੰਘ ਬਹਾਦਰ ਜੀ ਬੈਠੇ ਹੀ ਤਾਂ ਸਨ ਭੋਰੇ ਪੱਟ ਕੇ, ਉਦੋਂ ਉਹਨਾਂ ਨੂੰ ਕੌਣ ਜਾਣਦਾ ਸੀ? ਮਾਧੋ ਦਾਸ ਬੈਰਾਗੀ ਨੂੰ ਕੌਣ ਜਾਣਦਾ ਸੀ? ਉਹ ਬੈਠੇ ਹੋਏ ਸਨ ਜੰਗਲ ਦੇ ਵਿੱਚ। ਸਤਿਗੁਰੂ ਜੀ ਕਹਿੰਦੇ ਜੰਗਲ ਦੇ ਵਿੱਚ ਨਾ ਬੈਠ, ਬਾਹਰ ਆ ਜੰਗਲ ਤੋਂ, ਉਹ ਦੇਖ ਲੋਕਾਈ ਦਾ ਕੀ ਹਾਲ ਹੋ ਰਿਹਾ। ਲੋਕਾਈ ਦਾ ਹਾਲ ਦੇਖਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਮਨ ਵਿੱਚ ਜੋਸ਼ ਆਇਆ, ਖੰਡੇ ਬਾਟੇ ਕੀ ਪੌਲ ਛਕੀ, ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਪਹਿਲਾ ਖਾਲਸਾ ਰਾਜ ਦਾ ਝੰਡਾ ਸਰਹੰਦ ਉੱਤੇ ਜਾ ਕੇ ਗੱਡਿਆ। ਗੱਡਿਆ ਕਿ ਨਹੀਂ? ਤੇ ਜੇ ਉਹ ਵੀ ਬਾਣੀ ਪੜ੍ਹ ਕੇ ਐ ਚੁਪਹਿਰੇ ਕਰਨ ਲੱਗ ਪੈਂਦੇ ਮਾਲਾ, ਤੇ ਕਿਹਨੂੰ ਜਾਣਨ ਵਾਲਾ ਸੀ? ਸਮਝਣ ਦੀ ਜ਼ਰੂਰਤ ਹੈ ਇਹ ਗੱਲ ਵੀ ਜੇ ਸਰਕਾਰ ਇਹੀ ਤਾਂ ਚਾਹੁੰਦੀ ਹੈ ਵੀ ਸਿੱਖ ਹੁਣ ਆ ਜਿਹੜੇ ਧਰਨੇ ਲਗਾ ਰਹੇ ਆ, ਸੌਖਾ ਤਰੀਕਾ ਬਾਬਿਆਂ ਨੂੰ ਕਹਿ ਦੋ ਹਾਂ ਵੀ ਕੋਈ ਇਹੋ ਜਿਹਾ ਕੋਈ ਚਲੀਹਾ ਕੋਈ ਚੁਪਹਿਰਾ ਜਾਓ, ਉਹਨਾਂ ਕਾ ਕਿਹੜਾ ਪਾਠ ਕਰਨਾ, ਕੋਈ ਸੰਪਟ ਪਾਠ, ਕੋਈ ਮਹਾ ਸੰਪਟ ਪਾਠ, ਸਿੱਖ ਕੌਮ ਖਰਚਾ ਚੁੱਕਣ ਨੂੰ ਤਿਆਰ ਹੈ, ਕੋਈ ਐਸਾ ਚੁਪਹਿਰਾ ਕੋਈ ਐਸਾ ਚਲੀਹਾ ਕਰ ਦਿਓ, ਸਾਰੇ ਸਿੱਖਾਂ ਨੂੰ ਬੁਲਾ ਲਓ, ਜਾਓ ਆ ਹੱਲ ਕਰਾ ਕੇ ਦਿਖਾ ਦਿਓ। ਹੈਗਾ ਹੱਲ? ਉਹਨਾਂ ਨੂੰ ਪਤਾ ਨਹੀਂ ਹੱਲ। ਸੌਖਾ ਤਰੀਕਾ ਜੀ, ਸਿੱਖ ਕੌਮ ਕੋਈ ਪਾਠ ਦਾ ਖਰਚਾ ਚੁੱਕਣ ਨੂੰ ਤਿਆਰ ਹੈ। ਇਹ ਜਿਹੜੇ ਚੁਪਹਿਰੇ ਕਰਦੇ ਹੋ ਕਰਕੇ ਦੇਖੋ, ਮੋਦੀ ਦੇ ਕਰਕੇ ਵੇਖ ਲਓ, ਹੋ ਸਕਦਾ ਕੀ ਪਤਾ ਮੁੜ ਜਾਏ। ਐਵੇਂ ਹੀ ਡਾਂਗਾਂ ਖਾਂਦੇ ਫਿਰਦੇ ਆ, ਸਾਨੂੰ ਲੋੜ ਹੀ ਕੋਈ ਨਹੀਂ। ਜਿਹੜੇ ਬੀ ਐਸ ਐਫ ਦੇ ਜਵਾਨ ਨਿੱਤ ਰੋਜ਼ ਇੱਕ ਸਾਡੇ ਪੰਜਾਬ ਦੇ ਨੌਜਵਾਨ ਦੀ ਰੋਜ਼ਾਨਾ ਤਿਰੰਗੇ ਦੇ ਵਿੱਚ ਲਾਸ਼ ਆ ਰਹੀ ਹੈ, ਕਰਾਓ ਹਾਂ ਪਾਠ, ਆਪੇ ਸਾਰਾ ਕੁਝ ਠੀਕ ਹੋ ਜਾਊਗਾ। ਉਹਨੂੰ ਕਹੋ ਇੱਕ ਚੁਪਹਿਰਾ ਕਰਕੇ ਦੇਖ ਦਿਓ। ਸੌਖਾ ਨਹੀਂ ਤਰੀਕਾ ਇਹ? ਕਿਉਂ ਸਾਡੇ ਬੱਚੇ ਜਿਹੜੇ ਰੋਜ਼ਾਨਾ ਮਰ ਰਹੇ ਨੇ, ਕਿਉਂ ਮਰ ਰਹੇ ਨੇ? ਸੌਖਾ ਤਰੀਕਾ ਹੈ ਜੀ, ਉਹਨਾਂ ਨੂੰ ਕੋਈ ਇੱਕ ਚਲੀਹਾ ਕਰ ਦਿਓ, ਇੱਕ ਚੁਪਹਿਰਾ ਕਰ ਦਿਓ, ਸੌਖਾ ਤਰੀਕਾ ਹੋ ਜਾਵੇਗਾ। ਕਦੇ ਸੋਚ ਕੇ ਦੇਖਿਆ ਕਿਹੜੇ ਪਾਸੇ ਪਾਇਆ ਜਾ ਰਿਹਾ ਸਾਨੂੰ?
ਇਹੀ ਕੰਮ ਸਰਕਾਰ ਚਾਹੁੰਦੀ ਆ। ਉਹ ਕਹਿੰਦੇ ਨੇ ਸਾਰੀਆਂ ਸਾਰੇ ਪਾਸੇ ਡੱਕ ਕੇ ਦੇਖ ਲੈ, ਸਾਰੇ ਚੁੱਪ ਆ, ਇੱਕੋ ਹੀ ਨਹੀਂ ਚੁੱਪ। ਉਹ ਕੌਣ ਆ? ਪੰਜਾਬ। ਇਹੀ ਨਹੀਂ ਮਾਨ, ਇਹ ਸਾਰਿਆਂ ਨੂੰ ਤੱਕੀ ਫਿਰਦਾ। ਉਹ ਕਹਿੰਦੇ ਇਹਨਾਂ ਨੂੰ ਬੰਦ ਕਰਾਓ, ਚੁੱਪ ਕਰਾਓ। ਕਿਹਦੇ ਕਰਕੇ? ਇਹਨਾਂ ਦੇ ਪੰਜਾਬ ਦੇ ਵਿੱਚ ਬਾਬਾਵਾਦ ਵਾੜ ਦਿਓ, ਤਾਂ ਜੋ ਜਿਹੜੇ ਬਾਣੀ ਸਮਝਣ ਵਾਲੇ ਸਿੱਖ ਨੇ ਉਹ ਭੋਰਿਆਂ ਦੇ ਵਿੱਚ ਬਹਿ ਜਾਣ, ਸਿਮਰਨ ਕਰੀ ਜਾਣ, ਕਰੀ ਜਾਣ, ਅਸੀਂ ਆਪਣਾ ਕੰਮ ਕਰ ਜੀਏ, ਇਹ ਲੱਗੇ ਰਹਿਣ ਅੰਦਰ ਵੜ ਕੇ ਬਸ।